ਸਾਡਾ ਇਹ ਤੀਸਰੀ ਵਾਰ ਯਾਤਰਾ ਕਰ ਰਹੇ ਹਾਂ।
ਤੀਜਾ ਟ੍ਰਿਪ ਆ।
ਤੀਜਾ ਟ੍ਰਿਪ ਆ। ਪਹਿਲੀ ਵਾਰ ਟ੍ਰੇਨ ਸੀ, ਦੂਸਰੀ ਵਾਰ ਮੋਟਰਸਾਈਕਲ ਸੀ ਤੇ ਤੀਸਰੀ ਵਾਰ ਗੱਡੀ ਆ। ਤੇ ਗੱਡੀ ਤੇ ਗੁੱਗੀ ਦਾ ਐਕਸਪੀਰੀਅੰਸ ਕਿਵੇਂ ਰਿਹਾ?
ਐਕਸਪੀਰੀਅੰਸ ਤਾਂ ਯਾਰ ਮਨਦੀਪ ਗੱਲ ਐਵੇਂ ਆ ਵੀ ਜੇ ਤਾਂ ਕੰਫਰਟ ਦੇ ਮਾਮਲੇ 'ਚ ਆ, ਜੇ ਬੰਦੇ ਨੂੰ ਲੱਗਦਾ ਵੀ ਅਸੀਂ ਕੰਫਰਟ ਨਾਲ ਜਾਣਾ, ਪੂਰਾ ਵਧੀਆ ਬਹਿ ਕੇ ਸੌਖਾ ਜਾਣਾ ਹਨਾ, ਵੀ ਗਰਮੀ ਦਾ ਵੀ ਨਾ ਪਤਾ ਲੱਗੇ, ਵੀ ਏਸੀ ਲਾ ਕੇ ਬੰਦਾ ਬਹਿ ਜੂ ਗੱਡੀ ਦਾ, ਫਿਰ ਗੱਡੀ ਆ ਯਾਰ।
ਹੂੰ ਹੂੰ ਹਾਂ ਹਾਂ ਬਿਲਕੁਲ।
ਠੀਕ ਆ। ਜੇ ਤੁਸੀਂ ਤਿੰਨ ਚੀਜ਼ਾਂ ਨੇ ਯਾਰ, ਜੇ ਤੁਸੀਂ ਘੱਟ ਬਜਟ ਦੇ ਨਾਲ ਜਾਣਾ ਤਾਂ ਟ੍ਰੇਨ ਆ।
ਹੂੰ
ਟ੍ਰੇਨ ਦੇ ਉੱਤੇ ਤੁਹਾਡਾ ਪਹਿਲਾਂ ਅਸੀਂ ਆਏ ਆ ਕਿ ਕਮਰਾ ਸੀ ਸਾਰਾ ਮੰਨ ਕੇ ਚੱਲ ਬਹੁਤ ਘੱਟ ਬਜਟ ਲਾ ਕੇ ਗਏ ਸੀ, 3000 3500 ਰੁਪਏ ਦੇ ਵਿੱਚ ਅਸੀਂ ਮੁੜ ਗਏ ਸੀਗੇ ਇੱਥੋਂ।
ਹੂੰ ਹੂੰ 3500 ਦੇ ਆਸ-ਪਾਸ, ਹਾਂ। ਹੂੰ ਹੂੰ
ਕਿਉਂ ਉੱਥੋਂ ਟ੍ਰੇਨ ਲੈ ਲਈ, ਉਸ ਤੋਂ ਬਾਅਦ ਦੇ ਵਿੱਚ ਰਿਸ਼ੀਕੇਸ਼ ਆ ਕੇ ਹਰਿਦੁਆਰ ਤੋਂ ਬੱਸ ਲੈ ਲਈ, ਹਰਿਦੁਆਰ ਉਤਰੇ, ਹਰਿਦੁਆਰ ਤੋਂ ਬੱਸ ਲੈ ਕੇ ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਫਿਰ ਸੁਬਾਹ ਬੱਸ ਬੁੱਕ ਹੁੰਦੀ ਹੈਗੀ, ਉਹ ਇਹਨਾਂ ਤੁਸੀਂ ਸਿੱਧਾ ਇੱਥੇ ਆ ਸਕਦੇ ਹੋ ਗੋਬਿੰਦ ਘਾਟ ਤੱਕ।
ਬੱਸ ਲੈ ਲਈ। ਹੂੰ ਹਾਂ ਬਿਲਕੁਲ। ਉਹ 650, 700 ਰੁਪਏ ਲੈਂਦੇ ਨੇ ਬਸ ਉਹ ਬੱਸ ਦਾ।
650 700 ਰੁਪਿਆ ਰਿਸ਼ੀਕੇਸ਼ ਤੋਂ ਲੱਗਦਾ ਆਹ ਬਾੜ ਦਾ, ਇਹ ਹੈਗੀ ਆ 300 ਕਿਲੋਮੀਟਰਾਂ ਨੂੰ।
ਹੂੰ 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 ਹੂੰ
ਤੇ ਜੇ ਹੁਣ ਜਿਵੇਂ ਆ ਗਈ ਗੱਡੀ, ਗੱਡੀ ਤੇ ਮੋਟਰਸਾਈਕਲ ਦਾ, ਗੱਡੀ ਦਾ ਖਰਚਾ ਤਾਂ ਜ਼ਰੂਰ ਵੱਧਦਾ, ਇਹਦੇ 'ਚ ਕੰਫਰਟ ਹੈਗੀ ਆ।
ਹੂੰ ਬਿਲਕੁਲ। ਹੂੰ
ਇਹਦੇ ਵਿੱਚ ਕੀ ਚੱਕਰ ਆ, ਤੁਸੀਂ ਸੌਖੇ ਜਾਓਗੇ। ਜੋ ਤੁਹਾਡਾ ਪਲਾਨ ਹੈਗਾ ਜ਼ਿਆਦਾ ਦਿਨਾਂ ਦਾ ਵੀ ਯਾਰ ਅਸੀਂ ਵੱਧ ਟਾਈਮ ਲਾ ਕੇ ਆਉਣਾ, ਇੰਜੋਏ ਕਰਕੇ ਆਉਣਾ ਪੂਰਾ, ਤਾਂ ਗੱਡੀ ਵਧੀਆ, ਸਮਾਨ ਆਪਦਾ ਸਾਰਾ ਧਰੋ ਵਿੱਚ।
ਹੂੰ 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 ਹੂੰ
ਕੱਲਾ ਹੇਮਕੁੰਟ ਸਾਹਿਬ ਯਾਤਰਾ ਨਹੀਂ, ਤੁਸੀਂ ਅੱਗੇ ਅੱਗੇ ਜਿੱਥੇ ਜਾ ਕੇ ਆਉਣਾ ਯਾਰ ਵਧੀਆ ਸਵਾਦ ਨਾਲ ਜਾ ਕੇ ਆਓ।
ਹਾਂ ਹਾਂ
ਜੇ ਤੁਹਾਨੂੰ ਲੱਗਦਾ ਵੀ ਯਾਰ ਸਾਡੇ ਡੇ ਵੀ ਸਾਡੇ ਕੋਲ ਜਿਵੇਂ 6 ਦਿਨ, 6 ਤੋਂ 7 ਦਿਨ ਲੱਗਦੇ ਵੀ ਸਾਡੇ ਕੋਲ ਦਿਨ ਯਾਰ ਪੂਰੇ ਪੂਰੇ ਆ, ਵੀ ਅਸੀਂ ਉਨੇ ਦਿਨ ਹੀ ਲਾ ਕੇ ਜਾਣੇ ਆ, ਤਾਂ ਅਸੀਂ ਪ੍ਰੈਫਰ ਇਹ ਕਰਦੇ ਆ ਯਾਰ ਵੀ ਮੋਟਰਸਾਈਕਲ ਚੱਕੋ।
ਪੂਰੇ ਪੂਰੇ, ਹਾਂ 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 ਬਿਲਕੁਲ।
ਉਹਦੇ ਵਿੱਚ ਕੀ ਚੱਕਰ ਆ, ਪਹਿਲੀ ਗੱਲ ਤਾਂ ਉਹਨੂੰ ਗੱਡੀ ਤੋਂ ਤੇਜ਼ ਜਾਂਦਾ ਮੋਟਰਸਾਈਕਲ।
ਹੂੰ ਇੱਥੇ ਸਹੀ ਹੈ।
ਜਿਵੇਂ ਹੁਣ ਗੱਡੀ ਆਪਣੀ 50 60 ਤੇ ਜਾਂਦੀ ਆ, ਮੋਟਰਸਾਈਕਲ ਤੇਜ਼ ਜਾਂਦਾ। 50 60 ਤੇ ਗੱਡੀ ਜਾਊਗੀ, ਗੱਡੀ ਨੂੰ ਟ੍ਰੈਫਿਕ ਪਊਗਾ, ਓਵਰਟੇਕ ਕਰਨ ਲੱਗੇ ਵੀ ਦੇਖਣਾ ਪਊ।
ਹੂੰ ਹੂੰ ਬਿਲਕੁਲ
ਮੋਟਰਸਾਈਕਲ ਬੜੀ ਗੱਲ ਕੀ ਹੈ ਯਾਰ, ਬੰਦਾ ਸਾਈਡ ਦੀ ਨਹੀਂ ਵਾਧੂ ਨਾ ਸਾਈਡ ਦੀ ਲੰਘ ਜਾਂਦਾ, ਨਾਰਮਲ ਚੀਜ਼ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਕੀ ਆ, ਮੰਨ ਕੇ ਚਲੋ ਕੋਈ ਰਾਹ ਦੇ ਵਿੱਚ ਦਿੱਕਤ ਆ ਗਈ, ਜਿਵੇਂ ਪਹਾੜ ਖਿਸਕ ਜਾਂਦਾ, ਉੱਥੇ ਗੱਡੀ ਦਾ ਰਸਤਾ ਬਣਾਉਣ ਨੂੰ ਟਾਈਮ ਲੱਗ ਜਾਂਦਾ ਉਹਨਾਂ ਨੂੰ, ਤੇ ਗੱਡੀ ਟ੍ਰੈਫਿਕ 'ਚ ਰੁਕੂਗੀ ਤਾਂ ਉਹ ਲਾਈਨ ਵਾਈਜ਼ ਹੀ ਚੱਲੂ।
ਹੂੰ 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 ਬਿਲਕੁਲ ਬਿਲਕੁਲ।
ਮੋਟਰਸਾਈਕਲ ਸਾਰਾ ਟ੍ਰੈਫਿਕ ਕਲੀਅਰ ਕਰਕੇ ਜੇ ਉਹਨੂੰ ਥੋੜੀ ਜਿਹੀ ਡੰਡੀ ਵੀ ਮਿਲ ਗਈ, ਉੱਥੋਂ ਦੀ ਉਹਨੇ ਕ੍ਰਾਸ ਕਰਕੇ ਲੰਘ ਜਾਣਾ, ਆਪਦਾ ਟਾਈਮ ਤੇ ਵਗ ਜੂ।
ਹਾਂ, ਆ ਵੀ ਦੋ ਦੋ ਟਾਇਰ ਨੇ, ਮਾੜੀ ਜਗ੍ਹਾ ਮਿਲ ਗਈ, ਉੱਥੇ ਮੋਟਰਸਾਈਕਲ ਕ੍ਰਾਸ ਹੋ ਜਾਣਾ ਗਾ।
ਜੇ ਸਮਾਂ ਘੱਟ ਆ, ਦਿਨ ਤੁਸੀਂ ਪੂਰੇ ਪੂਰੇ ਆ, ਫਿਰ ਮੋਟਰਸਾਈਕਲ ਤੇ ਆਓ। ਜੇ ਤੁਸੀਂ ਇੰਜੋਏ ਵੱਧ ਕਰਨਾ, ਦਿਨ ਵੱਧ ਆ, ਕੋਈ ਦਿੱਕਤ ਨਹੀਂ, ਸਮਾਨ ਵੱਧ ਆ, ਤਾਂ ਗੱਡੀ ਚੱਕ ਲਓ ਚੁੱਪ ਕਰਕੇ।
ਵੱਧ ਕਰ। ਬਿਲਕੁਲ ਬਿਲਕੁਲ ਬਿਲਕੁਲ।
ਜੇ ਬਜਟ ਘੱਟ ਆ ਤਾਂ ਬੱਸ ਜਾਂ ਟ੍ਰੇਨ ਪਰ ਫੜੋ, ਸਟੇਸ਼ਨ ਤੋਂ ਹਰਿਦੁਆਰ ਉਤਰੋ, ਉਸ ਨੂੰ ਸਾਰਾ ਦੱਸਤਾ 3000 3500 ਦਾ ਜੁਗਾੜ ਹੀ ਆ।
ਹੂੰ ਬਸ ਬਸ। ਹੂੰ ਬਿਲਕੁਲ ਬਿਲਕੁਲ। ਗੱਡੀ ਦੇ ਵੀ ਆਪਣਾ ਤਾਂ ਹੁੰਦਾ ਫਾਇਦਾ ਜੇ ਆਪਣੀ ਗੱਡੀ ਦੇ ਵਿੱਚ ਸਾਰੇ ਬੰਦੇ ਫੁੱਲ ਹੋਣਗੇ। ਜਿਵੇਂ ਤੁਹਾਡੇ ਕੋਲੇ ਅਸੀਂ 6 ਜਾਣੇ ਹੈਗੇ, ਤਿੰਨ ਆਹ ਸੀਟ ਤੇ ਬਹਿ ਗਏ, ਦੋ ਮੂਹਰੇ ਬਹਿ ਗਏ, ਇੱਕ ਸਾਡਾ ਚੋਬਰ ਪਿੱਛੇ ਬੈਠਾ ਹੈਗਾ ਤੇ ਬਾਕੀ ਸਮਾਨ ਹੋ ਗਿਆ। ਤੇ ਐਂ ਵੀ ਮਤਲਬ ਵਸੂਲਿਆ ਜਾਂਦਾ ਪੈਸਾ ਪੂਰਾ ਫਿਰ ਗੱਡੀ ਦੇ ਵਿੱਚ ਵੀ।
ਬਿਲਕੁਲ ਬਿਲਕੁਲ। ਹੁਣ ਉਹਦੇ ਵੱਧ ਬੰਦਿਆਂ ਦਾ ਤਾਂ ਰੀਜਨ ਇਹ ਵੀ ਆ ਯਾਰ, ਮੰਨ ਕੇ ਚੱਲ ਦੋ ਬੰਦਿਆਂ ਨੇ ਚੱਕ ਲਈ, ਹੁਣ 15 ਤੋਂ 18,000 ਦੇ ਵਿੱਚ ਤਾਂ ਡੀਜ਼ਲ ਹੀ ਮੱਚ ਜਾਂਦਾ, 9-9 ਹਜ਼ਾਰ ਰੁਪਇਆ ਦੋ ਜਣਿਆਂ ਨੂੰ ਆਜੂ।
ਹੂੰ ਹੂੰ ਹਾਂ, ਉਹ ਤਾਂ ਹੈ।
ਉੱਥੇ ਜੇ ਵੱਧ ਹੋਣਗੇ ਉਹ ਚੀਜ਼ ਡਿਵਾਈਡ ਹੋ ਜੂ। ਜਿਵੇਂ ਹੁਣ ਰੂਮ ਲੈਣਾ, ਰੂਮ 4000 ਤੋਂ 3000 ਤੋਂ ਸਟਾਰਟ ਹੋ ਜਾਂਦਾ, ਦੋ ਜਣਿਆਂ ਨੂੰ ਵੀ ਓਨੇ ਦੀ ਪੈਣਾ ਉਹ, ਉੱਥੇ 1500 ਪੈਣਾ।
ਹੂੰ ਬਿਲਕੁਲ। ਹੂੰ
ਜੇ ਮੰਨ ਲਓ ਤੁਸੀਂ 5-6 ਜਾਣੇ ਹੋ, ਤੁਹਾਨੂੰ 6000 ਚ ਵੀ ਮਿਲ ਗਿਆ, ਤੁਹਾਨੂੰ 1000 1000 ਰੁਪਇਆ ਆਇਆ। ਜੇ ਤੁਹਾਨੂੰ ਪੰਜ ਦੇ ਵਿੱਚ ਤੁਹਾਡੀ ਡੀਲ ਹੋਊਗੀ, 750 700 ਰੁਪਇਆ ਆਇਆ।
ਹੂੰ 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 ਹੂੰ
ਉਹ ਚੀਜ਼ ਆ, ਮਤਲਬ ਬਣਾ ਕੇ ਚੱਲੋ ਯਾਰ ਪਲਾਨ ਸਾਰਾ ਪਿੰਡ।
ਪਲਾਨ ਬਿਲਕੁਲ ਬਿਲਕੁਲ।
ਜਿਵੇਂ ਰੋਡ ਮੈਪ ਬਣਾਇਆ ਸੀ ਸਾਡਾ, ਰੋਡ ਤਾਂ ਮੈਪ ਤਾਂ ਬਣ ਗਿਆ ਸੀਗਾ, ਪਰ ਰੋਡ ਤੇ ਸਾਡਾ ਮੈਪ ਨਹੀਂ ਚੱਲਿਆ।
ਮੈਪ ਰੋਡ ਤੇ ਰਹਿ ਗਿਆ।
ਪਰ ਜਦੋਂ ਅਸੀਂ ਰੋਡ ਤੇ ਪਹੁੰਚੇ, ਉਹ ਸਾਡਾ ਚੱਲਿਆ ਨਹੀਂ ਉਹ।